ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਜਿਹੜੀ ਸਾਂਝੀ ਕਰਨੀ ਆ ਤੁਹਾਡੇ ਨਾਲ ਮਿੱਤਰੋ, ਜ਼ਿਲ੍ਹੇ ਫਿਰੋਜ਼ਪੁਰ ਦਾ ਮਾਣਮੱਤਾ ਨਗਰ ਆ ਤੇ ਇਹ ਪਿੰਡ ਜੀਰੇ ਸ਼ਹਿਰ ਦੇ ਬਿਲਕੁਲ ਨੇੜੇ ਜੇ ਕਰਕੇ ਵਸਿਆ ਹੋਇਆ ਪਿੰਡ ਆ। ਕਿਹੜਾ ਪਿੰਡ ਸੀ ਵੀਰੇ?
ਮਨਸੂਰ ਦੇਵਾ।
ਮਨਸੂਰ ਦੇਵਾ। ਮਨਸੂਰ ਦੇਵੇ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ, ਤੇ ਪੋਪਲ ਵੀਰ ਦੇ ਕੋਲੇ ਇਸ ਟਾਈਮ ਮੌਜੂਦ ਆ, ਜਿਹਦਾ ਵਪਾਰ ਦੇ ਵਿੱਚ ਵੱਡਾ ਨਾਮ ਆ। ਤੇ ਅੱਜ ਫੇਰ ਭਰਾ ਦੇ ਕੋਲੋਂ ਤੁਹਾਨੂੰ ਮਿੱਤਰੋ ਚਾਰ ਗਾਈਆਂ ਤੇ ਇੱਕ ਮੱਝ, ਟੋਟਲ ਜਾਨਵਰ ਦਿਖਾਉਣੇ ਤੁਹਾਨੂੰ ਪੰਜ। ਪੰਜਾਂ ਜਾਨਵਰਾਂ ਦੀ ਪ੍ਰੋਪਰ ਡਿਟੇਲ, ਪ੍ਰੋਪਰ ਜਾਣਕਾਰੀ ਵੀਡੀਓ ਦੇ ਵਿੱਚ ਹੋਊਗੀ। ਜਿਹੜਾ ਜਾਨਵਰ ਤੁਹਾਨੂੰ ਜਚੂਗਾ, ਗੱਲਬਾਤ ਤੁਸੀਂ ਬਾਈ ਦੇ ਨਾਲ ਕਰਨੀ ਆ। ਸੂਇਆ ਸਵਾਇਆ ਪਸ਼ੂ ਤੁਸੀਂ ਚੋਣਾ ਵਾ, ਆਪ ਚੋਣਾ ਵਾ। ਜਿਹੜਾ ਗੱਭਣ ਆਉਂਦੇ ਥਣ ਪਾਸ ਵਗੈਰਾ ਤੁਸੀਂ ਆਪ ਕਰਨੇ ਆ। ਆਪਾਂ ਪਿਕਚਰ ਟ੍ਰੇਲਰ ਵਿਖਾ ਸਕਦੇ ਆ, ਪਿਕਚਰ ਤੁਸੀਂ ਆਪ ਦੇਖਣੀ ਆ ਮਿੱਤਰੋ। ਗੱਲਬਾਤ ਕਰਾਂਗੇ, ਡਿਟੇਲ ਜਾਣਾਂਗੇ, ਕੱਲੇ ਕੱਲੇ ਜਾਨਵਰ ਨੂੰ ਤੋਰ ਫਿਰ ਕੇ ਦਿਖਾਵਾਂਗੇ, ਸਾਰੀ ਕਾਰਵਾਈ ਕਰਦੇ ਹੋਏ ਮਿਲਦੇ ਆ ਵੀਰ ਦੇ ਨਾਲ ਆਪਾਂ ਗੱਲਬਾਤ ਕਰਦੇ ਆ। ਆਓ ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਸਰਬੇ।
ਹੋਰ ਪੋਪਲ ਬਾਈ, ਕੀ ਹਾਲ ਆ?
ਐਨ ਚੜ੍ਹਦੀ ਕਲਾ, ਕਿਰਪਾ ਬਾਬੇ ਨਾਨਕ ਦੀ।
ਸੀਤਾ ਘਰ ਪਰਿਵਾਰ ਬਾਈ ਚਲੋ ਸ਼ੁਕਰ ਆ।
ਪੂਰੇ ਵਧੀਆ ਸਾਰੇ, ਬਾਬੇ ਨਾਨਕ ਦੀ ਕਿਰਪਾ।
ਅੱਛਾ ਪੋਪਲ ਬਾਈ, ਕਿੰਨੇ ਚਿਰ ਤੋਂ ਇਸ ਕਿੱਤੇ ਦੇ ਨਾਲ ਜੁੜਿਆ ਹੋਇਆ ਪੋਪਲ?
ਆਪਾਂ ਨੂੰ ਹੋ ਗਏ ਜੀ 14-15 ਸਾਲ।
14-15 ਸਾਲ।
ਹਾਂਜੀ।
ਅੱਛਾ, ਫਿਰ ਵੱਧ ਗਾਈਆਂ ਹੀ ਲਿਆਉਣਾ ਵਾ?
ਗਾਵਾਂ ਹੀ ਬਾਹਲੀਆਂ ਵੇਚੀ ਦੀਆਂ, ਹੁਣ ਮੱਝ ਲੈਣ ਲੱਗ ਗਏ ਆਪਾਂ। ਪਹਿਲਾਂ ਗਾਵਾਂ ਹੀ ਵੇਚੀ ਦੀਆਂ ਜੀ, ਆਪਣਾ ਗਾਵਾਂ ਦਾ ਕੰਮ ਬਹੁਤ ਵਧੀਆ ਆਪਣਾ, ਮਹਾਰਾਜ ਦੀ ਕਿਰਪਾ ਪੂਰਾ ਬਣਿਆ ਜੀ ਆਪਾਂ ਨੂੰ।
ਠੀਕ ਆ ਵੀਰੇ, ਠੀਕ ਆ। ਹਾਂ, ਗਾਵਾਂ ਦਾ ਗਾਹਕ ਬਣਿਆ ਹੁੰਦਾ। ਹੂੰ ਹੂੰ।
ਹਾਂਜੀ
ਅੱਛਾ ਪੋਪਲ ਬਾਈ, ਆ ਵੈੜ ਆ ਪਹਿਲੇ ਨੰਬਰ ਤੇ, ਇਹ ਸੂਈ ਹੋਈ ਆ ਬਾਈ?
ਹਾਂਜੀ। ਨਹੀਂ ਜੀ, ਗੱਭਣ ਵੱਛੀ ਆ ਪਲੂਣ, ਪਹਿਲੇ ਪਹਿਲਣ ਜੀ ਪਲੂਣ ਵੱਛੀ, ਇਹ ਸ਼ੇਰ ਬਹੁਤ ਚੰਗੀ ਪਿੰਡੋਂ ਲਈ ਆ ਜੀ।
ਅੱਛਾ, ਪਹਿਲਾਂ ਨਹੀਂ ਆ। ਹਾਂ, ਠੀਕ ਆ ਬਾਈ। ਅੱਛਾ ਵੀਰੇ, ਕਿੰਨੇ ਦਿਨ ਪਏ ਆ ਹਜੇ?
ਹਾਂਜੀ। ਇਹ ਜੀ ਮਾਲਕਾਂ ਦੇ ਕਹਿਣ ਦੇ ਮੁਤਾਬਕ ਤਾਂ ਉਹ 10-12 ਦਿਨ ਕਹਿੰਦੇ ਆ, ਲੈ ਜਾਣੇ ਵੱਛੀ ਨੇ ਇੰਨੇ ਦਿਨ ਹਜੇ।
ਲੈ ਜੂਗੀ ਬੱਚੀ ਦੱਸਦੀ ਆ ਹਨਾ।
ਹਾਂਜੀ ਹਾਂਜੀ, ਬਹੁਤ ਠੰਡੀ ਠੰਡੀ ਬਹੁਤ
ਇਹ ਬਾਈ ਤੇਰਾ ਤਜਰਬਾ ਕੀ ਕਹਿੰਦਾ ਯਾਰ, ਤੂੰ ਗਾਈਆਂ ਵੱਧ ਵੇਚਦਾ ਹਨਾ, ਆਪਦਾ ਆਪਦਾ ਆਈਡੀਆ, ਕਿੰਨਾ ਦੁੱਧ ਦੇ ਜੂਗੀ ਬਾਈ?
ਬਾਈ। ਇਹਨੂੰ 17-18 ਕਿਲੋ ਦੁੱਧ ਕੁਛ ਨਹੀਂ ਕਹਿੰਦਾ।
ਕਹਿੰਦਾ ਨਹੀਂ ਕਹਿੰਦਾ, ਅੱਗੇ ਰੁੱਤ ਆ ਜਾਣੀ ਨਾ ਇਹਨਾਂ ਦੇ, ਹਜੇ ਵੱਛੀ ਨੇ ਬਣ ਵੀ ਜਾਣਾ ਥੱਲੋਂ ਬਾਈ।
ਹਾਂਜੀ ਹਾਂਜੀ, ਠੰਡਾ। ਹਾਂਜੀ, ਬਹੁਤ ਚੰਗੀ ਵੱਛੀ ਆ।
ਐਰ ਸ਼ਹਿਰ ਦੇ ਵਿੱਚ ਆ ਗਈ ਹਨਾ।
ਹਾਂਜੀ,
ਵੀ ਮੰਨ ਲਓ ਤੁਸੀਂ HF ਤੇ RS ਦਾ ਕ੍ਰਾਸ ਲਾ ਲੈਂਦੇ ਆਪਾਂ ਇਹਨੂੰ ਥੋੜਾ ਜਿਹਾ।
ਬਰੀਡ ਬਹੁਤ ਆ ਵੱਛੀ ਦੀ, ਸਾਊ ਸੀਲ ਠੰਡੀ ਆ।
ਹੂੰ ਹੂੰ। ਅੱਛਾ, ਰੇਟ ਕੀ ਰਹੂਗਾ ਬਾਈ ਯਾਰ?
ਮੈਂ ਤਾਂ ਨਾ ਫੋਨ ਤੇ ਕਰ ਲਿਆ ਕਿਸੇ ਵੀਰ ਨੇ ਵੇਚਣ ਵਾਲੇ ਨੇ ਕਿ ਦੱਸ ਦਈਏ ਕੋਈ ਬਲ
ਨਾ ਤਾਂ ਦੱਸ ਦਈਏ ਯਾਰ, ਜਦੋਂ ਵੇਚਣੀ ਹੀ ਆ।
ਮੁੱਲ ਕਰਾਉਣ ਨੂੰ ਵੀਰ 60 ਕਰਾ ਲਾ, 65 ਕਰਾ ਲਾ, 52,000 ਦੀ ਵੱਛੀ ਦੇ ਦਾਂਗੇ।
ਠੀਕ ਆ ਯਾਰ, ਫਿਰ ਤਾਂ 52,000 ਚ ਲਾਡ ਪਿਆਰ ਥੋੜਾ ਬਹੁਤਾ।
ਹਾਂ, ਕਰ ਦਾਂਗੇ ਸਰਬਿਆ, ਤੇਰੇ ਕਹਿਣ ਤੇ ਕੋਈ ਆਇਆ ਨਾ ਜ਼ਰੂਰ ਕਰਾਂਗੇ ਜੀ।
ਠੀਕ ਠੀਕ ਆ ਬਾਈ, ਠੀਕ ਆ। ਅੱਛਾ, ਇਹ ਹੋ ਗਈ ਇੱਕ ਨੰਬਰ ਤੇ ਹਨਾ।
ਹਾਂਜੀ,
ਦੋ ਨੰਬਰ ਤੇ ਗਾਂ ਆ ਤੇਰੇ ਕੋਲੇ, ਉਹ ਸੂਈ ਆ ਬਾਈ?
ਸੂਈ ਪਹਿਲਣ ਵੱਛੀ ਪਲੂਣ, ਉਹ ਵੀ ਸੂਈ ਵੀ ਹੈ ਜੀ ਤਾਜੀ, ਅੱਜ ਹਫਤਾ ਹੋ ਗਿਆ ਸੂਈ ਨੂੰ, ਮਗਰ ਵੱਛੀ ਆ।
ਪਹਿਲਣ ਵੱਛੀ ਸੂਈ ਆ ਹੈ।
ਆਪਾਂ ਕਵਾਂਗੇ 18 ਕਿਲੋ ਪਰ 16 ਕਿਲੋ ਕੰਡਾ ਲੈ ਆਵੇ ਆਪਦਾ, ਤਿੰਨ ਟਾਈਮ ਚਵਾਈ ਕਰ ਲੇ ਭਲਾ ਆਪਦਾ।
ਤਿੰਨ ਟਾਈਮ ਚਵਾਈ ਕਰ ਰਹੇ।
ਹਾਂ, 8 ਕਿਲੋ ਡੰਗ ਦਾ।
ਤੇ ਦੁੱਧ ਸੂਈ ਨੂੰ ਕਿੰਨੇ ਦਿਨ ਦੱਸਿਆ ਸੀ?
ਅੱਜ 7 ਦਿਨ ਹੋ ਗਏ ਜੀ।
ਅੱਜ 7 ਦਿਨ ਹੋ ਗਏ। ਮਗਰ ਆ ਵੱਛੀ ਆ ਗਈ ਬਾਈ।
ਵੱਛੀ ਬਹੁਤ ਚੰਗੀ ਮਗਰ ਜੀ,
ਹਾਂ, ਵੱਛੀ ਵੀ ਲਈ ਪੁੱਤ, ਵੱਛੀ ਵਿਖਾ ਦੀ ਮਾੜੀ, ਇਹਦੀ ਗਾਂ ਨੂੰ ਕਲੀਅਰ ਕਰ ਦੇ ਇੱਕ ਵਾਰੀ।
ਪਲੂਣ ਵੈੜਾ।
ਇਹ ਵੀ ਪਲੂਣੀ ਆ ਹੈ।
ਹਾਂਜੀ ਹਾਂਜੀ,
ਠੀਕ ਆ ਬਾਈ। ਬਾਈ 20 ਕਿਲੋ ਦੁੱਧ ਦੇ ਜਾਊਗੀ, 18-20 ਕਿਲੋ ਟੋਰਨਾ।
ਰਮਾਨ ਨਾਲ, ਰਮਾਨ ਨਾਲ ਹਜੇ ਮੈਲੇ ਤੇ ਲੱਗਣਾ ਵੱਛੀ ਨੇ।
ਹਾਂ, ਖਾ ਪੀ ਕੇ ਹਨਾ।
ਅੱਛਾ ਇਹ ਹਾਂ ਕਾਲੀ, ਇਹ ਕਿੰਨੇ ਦੀ ਦੇ ਦਿਆਂਗੇ ਵੀਰੇ?
ਵਿਚਕਾਰਲੇ ਇਹ ਮੁੱਲ ਕਰਾਉਣ ਨੂੰ 70 ਕਰਾ ਲਓ, 65 ਕਰਾ ਲਓ, ਇਹ 62,000 ਰੁਪਏ ਦੀ ਵੱਛੀ ਦੇ ਦਾਂਗੇ।
ਠੀਕ ਆ ਯਾਰ, ਇੰਨੇ ਦੀ ਤੂੰ 50,000 ਨੂੰ ਤੋਕੜ ਗੱਭਣ ਹੋ ਕੇ ਬੈਠ ਵਿਕਣ ਵਾਲੀ ਆ ਹੁਣ ਹਨਾ।
ਹਾਂਜੀ ਹਾਂਜੀ,
ਅੱਛਾ ਮਾਣ ਤਾਣ ਕਰ ਦੇਂਗਾ ਬਾਅਦ ਚ?
ਹੋ ਜੂ ਵੀਰ ਜੀ।
ਠੀਕ ਆ ਬਾਈ, ਠੀਕ ਆ। ਇੱਕ ਫਿਰ ਹੁਣ ਆ ਗਈ 3 ਨੰਬਰ ਤੇ ਗਾਂ ਹਨਾ ਬਾਈ?
ਉਹ ਵੀ ਏਰ ਸ਼ੇਰ ਆ ਜੀ, ਆਪਣੇ ਘਰੇ, ਹਾਂ ਘਰੇ ਸੂਈ ਅੱਜ ਚੌਥਾ ਦਿਨ ਸੂਈ ਨੂੰ।
ਹਾਂ, ਕ੍ਰੋਸ 'ਚ ਹੀ ਆ ਗਈ ਥੋੜੀ ਜੀ। ਇਹਦਾ ਬੱਚਾ ਕਿਹੜਾ ਵੀਰੇ?
ਆਹ ਬੱਚਾ ਜੀ, ਹਾਂ ਇਹ ਆਪਣੇ ਘਰੇ ਸੂਈ ਆ, ਜੇਰ ਜੂਰ ਦੀ ਗਰੰਟੀ ਆ।
ਆ ਬੈਠਾ ਜਿਹੜਾ ਹੈ।
ਇਹ ਥੱਲੇ 12 ਕਿਲੋ ਬੌਲਾ ਹੋਊਗਾ, ਆਪਾਂ 11 ਕਿਲੋ ਦੀ ਗਰੰਟੀ ਦੇਵਾਂਗੇ ਬੌਲੇ ਦੀ।
ਠੀਕ ਆ ਬਾਈ, ਥਣ ਥੁਣ ਵੀ ਚੰਗਾ ਯਾਰ ਹਨਾ, ਥੋੜੀ ਜੀ ਸਾਂਭੀ ਨਹੀਂ ਕਿਸੇ ਨੇ ਰੂਹ ਨਾਲ ਹਨਾ।
ਬਹੁਤ ਚੰਗਾ ਇਹ ਸੀਲ ਸਾਊ ਆ। ਹਾਂ
ਤੇ ਦੁੱਧ ਤਾਂ ਦੇਈ ਜਾਊਗੀ 15-14 ਕਿਲੋ ਬਾਈ।
ਰਮਾਨ ਨਾਲ ਰਮਾਨ ਨਾਲ।
ਹੂੰ ਹੂੰ। ਅੱਛਾ ਬਾਈ ਪੋਪਲ, ਇਹ ਕਿੰਨੇ ਦੀ ਦੇ ਦੀ?
ਇਹ 42,000 ਰੁਪਏ ਦੇ ਦਾਂਗੇ ਵੀਰ ਜੀ, ਮਾਨਤਾਨ ਕਰ ਦਾਂਗੇ ਕਰ ਦਾਂਗੇ, ਬਸ 42,000 ਦੀ, 41 ਦੀ ਦੇ ਦਾਂਗੇ।
ਲਾਡ ਪਿਆਰ ਵਿੱਚੋਂ ਕਰਦੀ ਆ, ਕਿੰਨੇ ਦੀ ਦੇ ਦਈਏ? ਜੇ ਸਾਨੂੰ ਕਰ ਦਈਏ ਚੱਲ। ਠੀਕ ਆ ਬਾਈ, ਲੈ ਵੀ ਮਿੱਤਰੋ 41,000 ਦੇ ਵਿੱਚ।
ਬਹੁਤ ਚੰਗੀ ਵੱਛੀ ਜਿਹਨੇ ਘਰੇ ਦੁੱਧ ਪੀਣ ਨੂੰ, ਐਂ ਠੰਡੀ ਇਹ ਵੀ ਐਂ ਬਹਿ ਜਾ ਪਰ
ਭਾਅ ਵੀ ਠੀਕ ਆ, ਦੁੱਧ ਵੀ ਵਧੀਆ ਦੇਈ ਜਾਣਾ। ਤੇ ਦੂਜੀ ਗੱਲ ਇਹ ਆ ਵੀ ਬਾਈ ਸੌਦਾ ਘਾਟੇ ਵਾਲਾ ਨਹੀਂ।
ਘੱਟ ਆ।
ਮੈਂ ਲਾ ਸੂਈ ਨੂੰ ਕਿੰਨੇ ਦਿਨ ਦੱਸੇ ਸੀ?
ਆ ਚੌਥਾ ਦਿਨ ਹੈ ਜੀ।
ਚੌਥਾ ਦੇਣਾ। ਠੀਕ ਆ ਯਾਰ, ਫਿਰ ਲੈ ਬਾਪੂ ਕੱਢ ਲੈ ਐਂਡ ਵਾਲੀ 4 ਨੰਬਰ ਵਾਲੀ ਵੀ ਗਾਂ, ਇਹਨੂੰ ਵੀ ਵਿਖਾਈਏ। ਅੱਛਾ ਇਹ ਕਿੰਨਵਾਂ ਸੂਆ ਬਾਈ?
ਇਹ ਜੀ ਦੂਜਾ ਸੂਆ ਸੂਈ ਆ, ਇਹਦੇ ਥੱਲੇ ਦੁੱਧ ਹੈ 14 ਕਿਲੋ।
ਹਾਂ
ਆਪਾਂ ਇਹਦੀ ਵੀ ਤੁਹਾਨੂੰ 10 ਕਿਲੋ ਦੀ 12 ਕਿਲੋ ਦੀ ਗਰੰਟੀ ਦੇਵਾਂਗੇ ਪੂਰੀ। ਕੰਡਾ ਮਾਰ ਲਵੇ, ਵੱਛੀ ਮਗਰ ਆ, ਮਹੀਨਾ ਹੋ ਗਿਆ ਸੂਈ ਨੂੰ ਇਹਨੂੰ।
ਠੀਕ ਆ ਵੀਰੇ, ਮਹੀਨਾ ਹੋ ਗਿਆ ਸੂਈ ਨੂੰ ਹੈ।
ਆਹ ਵੱਛੀ ਆ, ਬਹੁਤ ਜ਼ਿਆਦਾ ਜੀ,
ਚਵਾਈ ਚਵਾਈ ਨੂੰ ਠੰਡੀ ਸੀਲ ਆ ਬਾਈ? ਠੀਕ ਆ ਬਾਈ। ਤੇ ਇਹਦਾ ਬੱਚੀ ਆ, ਇਹਦੇ ਮਗਰ ਬੱਚੀ ਵੀ ਚੰਗੀ ਆ ਯਾਰ ਹਨਾ।
ਬਹੁਤ ਜ਼ਿਆਦਾ ਟੌਪ ਦੀ ਪਿੰਕ ਨੋਜ਼ ਵਾਲੀ ਵੱਛੀ ਆ।
ਅੱਛਾ ਇਹ ਕਿੰਨੇ ਦੀ ਦੇ ਦਈਏ ਵੀਰੇ?
ਬਈ ਉਹ ਗੱਡੀ ਰੋਕ ਲਈ ਮੈਂ।
ਹੈ ਇਹ ਕਿੰਨੇ ਦੀ ਦੇ ਦਈਏ?
ਹਾਂਜੀ, ਇਹ ਵੀ 42,000 ਦੀ ਦੇ ਦਾਂਗੇ,
42,000 ਦੀ ਦੇ ਦਿਆਂਗੇ, ਮਾਣ ਤਾਣ ਵਿੱਚੋਂ ਕਰ ਦਿਆਂਗੇ।
ਕਰ ਦਿਆਂਗੇ ਕਰ ਦਿਆਂਗੇ,
ਠੀਕ ਆ ਬਾਈ, ਲੈ ਵੀ ਮਿੱਤਰੋ ਇਹਦਾ ਰੇਟ 42,000 ਆ। ਗਾਂ ਇਹ ਵੀ ਚੰਗੀ ਕੱਦ ਕਾਠ, ਦੁੱਧ ਤੁਸੀਂ 12 ਮੰਨ ਕੇ ਲਿਓ, ਵੀਰਾਂ ਦਾ ਵੀ 13-14 ਖੁੱਲਾ। ਵੱਛੀ ਮਗਰ ਆ, 1 ਮਹੀਨੇ ਦਾ ਸੂਆ ਵਾ, ਗਾਂ ਦਾ ਥਣ ਚੰਗਾ ਵਾ, ਟਿਕਾਣਾ ਚੰਗਾ। ਲੈ ਵੀ ਇੱਕ ਗੱਲ ਨੋਟ ਕਰ ਲਿਓ, ਹੁਣ ਗਾਈਆਂ ਚਾਰਾਂ ਦੇ ਭਾਅ ਕੀਤੇ ਨਾ ਜਿਹੜੇ ਵੀਰ ਨੇ, ਵੀ ਮੇਰੇ ਹਿਸਾਬ ਦੇ ਦੇਣ ਲੈਣ ਵਾਲੇ ਕੀਤੇ ਆ, ਕੋਈ ਜ਼ਿਆਦਾ ਧਾੜਾ ਤਾਂ ਨਹੀਂ ਰੱਖਿਆ ਯਾਰ।
ਦੇਣ ਲੈਣ ਵਾਲੇ ਕਿਤੇ।
ਗਾਂ ਚਲੋ ਆਪੋ ਆਪਣੀ ਮਰਜ਼ੀ ਹੁੰਦੀ ਆ, ਇੱਛਾ ਹੁੰਦੀ ਆ। ਇਹ ਚਾਰ ਗਾਵਾਂ ਆ ਗਈਆਂ ਹਨਾ। ਇੱਕ ਆ ਗਈ ਬਈ ਮੱਝ ਆਪਣੇ ਕੋਲੇ, ਇਹਦੀ ਕੀ ਡਿਟੇਲ ਆ ਵੀਰੇ?
ਹਾਂਜੀ, ਉਹ ਖੁੱਲੀ। ਇਹ ਮੱਝ ਤੋਕੜ ਆ ਜੀ, ਮਾਲਕਾਂ ਨੇ ਦੱਸਿਆ 1.5-2 ਮਹੀਨੇ ਦੀ, ਆਪਾਂ ਫੰਡਰ ਕਰਕੇ ਦੇਣੀ ਆ।
ਹੂੰ ਹੂੰ
ਤੇ 6 ਕਿਲੋ ਦੁੱਧ ਆ।
ਠੀਕ ਆ, 6 ਕਿਲੋ ਦੁੱਧ ਹੈ,
ਹਾਂਜੀ, ਅਗਲੀਆਂ ਲੱਤਾਂ ਨੂੰ ਜੂੜ ਪਾ ਲੈਣਾ। ਆਪਾਂ ਉਹਨਾਂ ਦੇ ਘਰੇ ਪਹਾੜੇ ਤੇ ਚੋਈ ਆ, ਆਪਣੇ ਟੀਕਾ ਦੋਵੇਂ ਟਾਈਮ ਲਾਉਂਦੀ ਤੇ ਪਰ ਲੱਤ ਨਹੀਂ ਪੜਦੀ।
ਲੱਤ ਨਹੀਂ ਪੜਦੀ, ਠੰਡੀ ਆ ਚੋਣ ਚਣ ਨੂੰ ਹਨਾ।
ਹਾਂ ਪੂਰੀ ਠੰਡੀ ਗਰੰਟੀ ਦਵਾਂਗੇ ਯਾਰ, 6 ਕਿਲੋ ਦੁੱਧ ਕੰਡੇ ਵਾਲਾ।
ਠੀਕ ਆ।
ਹਾਂਜੀ, ਸੂਈ ਨੂੰ ਹੋ ਗਏ ਹੋਣੇ 4-5 ਮਹੀਨੇ ਯਾਰ।
ਅੱਛਾ ਸੂਈ ਨੂੰ ਕਿੰਨਾ ਟਾਈਮ ਹੋ ਗਿਆ ਹੋਊਗਾ ਵੀਰੇ? ਬਣੀ ਬੁਣੀ ਕੋਈ ਵੀਰੇ?
ਨਹੀਂ, ਉਹਨਾਂ ਨੇ ਦੱਸਿਆ 1.5 ਮਹੀਨਾ, ਆਪਾਂ ਵਿਹਲੀ ਕਰਕੇ ਦੇਣੀ ਆ।
ਠੀਕ ਆ ਬਈ, ਇਹਦਾ ਰੇਟ ਵੀਰੇ?
ਇਹ ਦੇ ਦਾਂਗੇ 40,000 ਦੀ ਸਾਰੀ। ਹਾਂ, ਹੋਰ ਕਾਟੂ ਮਾਲ ਦੇ ਭਾਈ ਦੇ ਦਾਂਗੇ
40,000 ਦੀ। ਠੀਕ ਆ ਯਾਰ ਬਾਈ ਯਾਰ। ਠੀਕ ਆ ਬਈ, ਲੈ ਮਿੱਤਰੋ 40,000 ਦੀ ਮਿਲ ਜੂਗੀ, 6 ਕਿਲੋ ਦੁੱਧ ਆ, ਦੋਵੇਂ ਟਾਈਮ ਹੀ ਮਿਲਦੀ ਆ ਹਨਾ।
ਦੋਵੇਂ ਟਾਈਮ ਜੀ, ਦੋਵੇਂ ਟਾਈਮ।
ਤੇ 1.5 ਮਹੀਨਾ ਹੋ ਗਿਆ ਬਣੀ ਨੂੰ, ਤੁਸੀਂ ਖਾਲੀ ਮੰਨ ਕੇ ਖਰੀਦਣਾ ਵਾ ਵੀ ਉਹ ਤੁਹਾਡੀ ਕਿਸਮਤ ਆ ਜੇ ਗੱਭਣ ਨਿਕਲ ਆਵੇ। ਹੁਣ ਬਾਈ ਇੱਕ ਗੱਲ ਹੋਰ ਆ, ਜਾਨਵਰ ਵਾ ਚਾਰੇ ਤੁਹਾਡੇ ਲੈਣ ਵਾਲੇ, ਗਾਈਆਂ ਵੀ ਤੇ ਮੱਝ ਵੀ ਪੰਜੇ ਹੀ ਸੌਰੀ, ਤੇ ਫਿਰ ਪੰਜੇ ਜਾਨਵਰ ਵੀ ਲੈਣ ਵਾਲੇ ਆ। ਤੇ ਵੀਰੇ ਰਿੰਗ ਬੰਦ ਕਰ, ਰਿੰਗ ਬੰਦ ਕਰ ਦੇ ਬਈ। ਤੇ ਪੰਜੇ ਜਾਨਵਰਾਂ ਦੇ ਭਾਅ ਵੀ ਲੋਟ ਆ ਹਨਾ। ਤੇ ਫਿਰ ਬਈ ਪੋਪਲ ਇੱਕ ਗੱਲ ਹੋਰ ਆ ਵੀ ਤੇਰੇ ਕੋਲੋਂ ਮੇਰੇ ਹਿਸਾਬ ਨਾਲ ਜਿਵੇਂ ਤੂੰ ਰੇਟ ਕਿਤੇ ਵੇਚਣ ਵਾਲੇ ਵੱਧ ਮਾਲ ਜਾਂਦੇ ਹੋਣਗੇ।
ਹਾਂਜੀ, ਤਾਂ ਹੀ ਬਈ ਮੈਂ ਕਿਹਾ ਫੋਨ ਤੇ ਕਰਾਂਗੇ, ਵੇਚਣ ਵਾਲੇ ਵਪਾਰੀ ਵੀਰ ਹੀ ਲੈ ਜਾਂਦੇ ਆ।
ਚੱਲ ਐ ਆ ਯਾਰ, ਕੋਈ ਚੱਕਰ ਨਹੀਂ, ਮੈਂ ਤਾਂ ਨਾ ਜਿਹੜਾ ਬੰਦਾ ਮੁੱਲ ਨਹੀਂ ਨਾ ਕਰਦਾ, ਉਹ ਵੀ ਯਾਰ ਗਲਤ ਆ। ਲੋਕ ਨਾ ਸਾਨੂੰ ਕਹਿੰਦੇ ਆ, ਕਹਿੰਦੇ ਯਾਰ ਅਗਲਾ ਕਹਿੰਦਾ ਵੀਡੀਓ ਵੇਖਣ ਦਾ ਸਵਾਦ ਹੀ ਨਹੀਂ ਆਉਂਦਾ ਯਾਰ।
ਆਹੋ, ਨਹੀਂ ਕਰਦਾ। ਨਹੀਂ ਨਹੀਂ, ਆਪਾਂ ਕੀਤੇ ਕੋਈ ਵੀਰ ਭਰਾ ਹੋਵੇ 1 ਰੁਪਈਏ ਦਾ ਨੁਕਸਾਨ ਹੋਊ।
ਹਾਂ, ਇਦਾਂ ਵਾ ਯਾਰ ਵੀਰੇ।
ਆਪਣੇ ਕੋਲ ਦੋ ਕੱਟੀਆਂ ਤੇ ਇੱਕ ਵੱਛੀ।
ਅੱਛਾ ਹਾਂ, ਦੋ ਕੱਟੀਆਂ ਵੀ ਦੱਸ ਦਈਏ ਬਾਈ, ਤਿੰਨ ਜਾਨਵਰ ਹਨਾ। ਜਾ ਪੁੱਤ ਵਿਖਾਇਆ ਉਹ, ਫੇਰ ਇਹਦੀ ਗੱਲਬਾਤ ਕਰ ਲੈਣੇ, ਓਨਾ ਚਿਰ ਵਿਖਾਇਆ ਫਿਰ ਆਵਾਜ਼ ਪਾਟੂਗੀ ਉਵੇਂ। ਲੈ ਵੀ ਹੁਣ ਮੈਂ ਤੁਹਾਨੂੰ ਵਿਖਾਉਣਾ ਵਾ ਮਿੱਤਰੋ ਵੱਛੀਆਂ ਤੇ ਦੋ ਹੈਗੀਆਂ ਕੱਟੀਆਂ, ਇੱਕ ਹੈਗੀ ਨੀਲੀ ਰਾਵੀ ਦੀ ਤੇ ਇੱਕ ਹੈਗੀ ਮੋਹਰਾ ਦੀ।
ਠਾ ਦੀ ਬੱਚੇ। ਹਾਂਜੀ, ਵੱਛੀ ਜਿਹੜੀ ਗਰਲੈਂਡੋ ਨਸਲ ਦੀ ਆ, ਉਹਦੇ ਸਿੰਗ ਉੱਗਣੇ ਨਹੀਂ ਜਮਾਂਦਰੂ ਤੇ ਠਾ। ਬਸ ਇਹ ਨਸਲ ਹੀ ਆਪਾਂ ਵੈੜ ਘਰ ਦੀ ਸੀ ਆਪਣੀ ਗਾਂ, ਪਿਓਰ ਨੀਲੀ ਦੀ ਕੱਟੀ ਆ ਬਾਈ,
ਬੱਚਾ ਹੀ ਆ ਹਜੇ।
ਮਹੀਨੇ ਦੀ ਆ।
ਆਇਆ ਦੀ ਆਵਾਜ਼ ਕਰ ਲਈ, ਆਵਾਜ਼ ਹੋਈ ਜ਼ਰੂਰ ਕੋਲ। ਅੱਛਾ ਬਈ, ਇਹ ਡੱਬੀ ਵੱਛੀ ਕਿੰਨੇ ਚਿਰ ਦੀ ਆ?
ਇਹ ਜੀ ਸਾਰੀ 4 ਕੁ ਮਹੀਨਿਆਂ ਦੀ ਆ ਵੱਛੀ।
ਅੱਛਾ, ਗਰਲੈਂਡੋ ਚ ਆ ਗਈ ਹੈ ਨਾ ਬਈ।
ਗਰਲੈਂਡੋ ਜਿਹਦੇ ਜਮਾਂਦਰੂ ਸਿੰਗ ਨਹੀਂ ਉੱਗਣੇ ਨਾ ਦਗਾਉਣੇ ਪੈਣੇ, ਐਂ ਰਹਿਣੇ ਜੀ, ਘਰ ਦਾ ਹੀ ਆ ਜੀ।
ਅੱਛਾ, ਇਹ ਰਵਾ ਘਰ ਦਾ ਹੀ ਆ ਹੈਂ? ਠੀਕ ਹੈ, ਇਹ ਕਿੰਨੇ ਦੀ ਦੇ ਦਈਏ ਵੀਰੇ ਬੱਚੀ?
ਇਹ ਦੇ ਦਾਂਗੇ 10,000 ਰੁਪਏ ਦੀ।
ਠੀਕ ਹੈ, ਇੱਕ ਕੱਟੀ ਆ ਤੇਰੇ ਕੋਲ ਨੀਲੀ ਰਾਵੀ ਦੀ ਯਾਰ, ਉਹਦੀ ਕਿੰਨੀ ਉਮਰ ਆ?
ਬਹੁਤ ਜ਼ਿਆਦਾ ਚੰਗੀ, ਬੜੀ ਚੰਗੀ। ਮੈਂ ਉਹ 1 ਮਹੀਨੇ ਦੀ ਆ ਜੀ।
ਇੱਕ ਮਹੀਨੇ ਦੀ ਹੈ, ਉਹ ਕਿੰਨੇ ਦੀ ਦੇ ਦਈਏ ਵੀਰੇ?
ਹਾਂਜੀ, ਉਹ 15,000 ਦੀ ਦੇ ਦਾਂਗੇ।
ਠੀਕ ਆ ਬਾਈ। ਅੱਛਾ, ਤੇ ਇੱਕ ਕਾਲੀ ਕੱਟੀ ਆ ਬਾਈ,
ਇਹ ਹੈਗੀ ਆ ਜੀ 6 ਕੁ ਮਹੀਨੇ ਦੀ, ਇਹ ਵੀ 15,000 ਦੀ ਦੇ ਦਾਂਗੇ।
ਇਹ ਕਿੰਨੇ ਦੀ ਦੇ ਦਈਏ? ਠੀਕ ਹੈ, 30,000 ਦਾ ਜੋੜਾ ਕੱਟੀਆਂ ਦਾ ਦੇ ਦਿਆਂਗੇ ਆਪਾਂ, ਤੇ ਵੱਛੀ ਦੇ ਦਿਆਂਗੇ ਆਪਾਂ 10,000 ਦੀ।
ਹਾਂਜੀ,
ਵੀ ਮੰਨ ਲਾ ਕੁੱਲ ਮਿਲਾ ਕੇ ਗੱਲ ਕਰੀਏ 40,000 ਬਣ ਗਿਆ ਤਿੰਨਾਂ ਜਾਨਵਰ ਬੱਚਿਆਂ ਦਾ।
10,000 ਦੀ। ਹਾਂਜੀ, ਬਹੁਤ ਜ਼ਿਆਦਾ ਵਧੀਆ ਬੱਚੇ ਆ।
ਹਾਂ, ਆ ਗਏ ਜਾਨਵਰ ਦੂਜੇ। ਹੁਣ ਨੰਬਰ ਨੋਟ ਕਰਾਈ ਪੋਪਲ ਬਾਈ ਮੈਨੂੰ।
ਆਪਣਾ 95921 35982, 95921 35982।
ਹਾਂ, ਇੱਕ ਵਾਰੀ ਹੋਰ ਆਉਣ। ਠੀਕ ਹੈ ਬਈ, ਇਸ ਨੰਬਰ ਤੇ ਕਰਿਓ ਵੀਰੇ ਦੇ ਨਾਲ ਤੁਸੀਂ ਗੱਲਬਾਤ। ਪਿੰਡ ਹੈਗਾ ਮਨਸੂਰ ਦੇਵਾ ਤੇ ਜ਼ਿਲ੍ਹਾ ਹੈਗਾ ਫਿਰੋਜ਼ਪੁਰ, ਜੀਰਾ ਸ਼ਹਿਰ ਬਿਲਕੁਲ ਨੇੜੇ ਆ। ਜੇ ਥੱਕੇ ਪਏ ਮਾਰ ਮਾਰ ਕੇ ਗੇੜੇ ਆ, ਫਿਰ ਚੱਕੋ ਨੰਬਰ ਤੇ ਬਾਈਕ ਜਾਂ ਗੱਡੀ, ਫਿਰ ਬਾਈ ਗੱਲ ਕਰਤੀ ਬਾਈ ਨੇ ਭਾਅ ਦੇ ਵਿੱਚ ਵੀ ਵੱਡੀ। ਧੰਨਵਾਦ।